ਉਹ ਪੱਖੀ ਸਿੱਖ ਜਿਹੜੇ ਕਿ ਵੋਟਾਂ 'ਚ ਵਿਸ਼ਵਾਸ ਰੱਖਦੇ ਸੀ, ਅੱਜ ਅਸੀਂ ਹਥਿਆਰ ਫੜਨ ਨੂੰ ਤੁਹਾਡੇ ਲਈ ਤਿਆਰ ਹੋ ਗਏ ਕਿ ਭਾਈ ਜੇ ਤੁਹਾਡੇ ਤੇ ਕਿ ਉਹ ਹਮਲਾ ਕਰੂਗਾ, ਪੰਜਾਬ 'ਚੋਂ ਆਊਗਾ, ਸਾਡੀ ਛਾਤੀ 'ਚ ਪਹਿਲਾਂ ਗੋਲੀ ਵੱਜੇਗੀ, ਫਿਰ ਪਾਕਿਸਤਾਨ ਵੱਲ ਜਾਏਗਾ।
ਇੱਥੇ ਜੀ ਸਿੱਖਾਂ ਨੇ ਵੱਡਾ ਐਲਾਨ ਕਰ ਦਿੱਤਾ ਹੈ। ਕੀ ਐਲਾਨ ਕੀਤਾ ਹੈ? ਇੱਥੇ ਸਿੱਖਾਂ ਦੇ ਅਹਿਮ ਕਿਸਮ ਦੇ ਲੀਡਰ ਨੇ ਕੀ ਗੱਲਾਂ ਕੀਤੀਆਂ ਨੇ? ਪਾਕਿਸਤਾਨ ਮੀਡੀਆ ਤੇ ਕੰਟੀਨਿਊਸਲੀ ਸਿੱਖਾਂ ਦੇ ਹਵਾਲੇ ਤੋਂ ਜਿਹੜੀ ਗੱਲ ਹੈ ਉਹ ਕੀਤੀ ਜਾਂਦੀ ਪਈ ਹੈ ਤੇ ਸਿੱਖਾਂ ਨੂੰ ਬਕਾਇਦਾ ਡਿਸਕਸ਼ਨ ਦੇ ਵਿੱਚ ਸ਼ਾਮਿਲ ਕੀਤਾ ਜਾਂਦਾ ਪਿਆ ਹੈ। ਕੀ ਕਿਹਾ ਹੈ ਸਿੱਖ ਲੀਡਰ ਨੇ ਇੰਡੀਆ ਦੇ ਨੇ ਤੇ ਨਾਲ ਇਹ ਜਿਹੜੇ ਨੇ ਕੈਨੇਡਾ ਦੇ ਵਿੱਚ ਰਹਿੰਦੇ ਨੇ, ਅਮਰੀਕਾ ਦੇ ਵਿੱਚ ਰਹਿੰਦੇ ਨੇ, ਵੇਖਦੇ ਹਾਂ ਇਹਨਾਂ ਨੇ ਕੀ ਕਿਹਾ ਹੈ। ਵੀਡੀਓ ਤੁਸੀਂ ਆਖਰ ਤੱਕ ਵੇਖੋ, ਨਾਲ ਪਾਕਿਸਤਾਨ ਮੀਡੀਆ the Ki point of view ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚੱਲਦੇ
ਗੁਰਪਤਵੰਤ ਸਿੰਘ ਸਾਹਿਬ, ਪਾਕਿਸਤਾਨ ਤੇ ਭਾਰਤ ਦੀ ਸੀਜ਼ਫਾਇਰ ਤੇ ਹੋ ਗਈ ਹੈ, ਲੇਕਿਨ ਭਾਰਤ ਤੇ ਇਮਾਨਦਾਰੀ ਜਾਂ ਸੱਚਾਈ ਨਾਲ ਨਾਲ ਟੁਰ ਸਕਦੇ ਨੇ?
ਦੇਖੋ, ਸਭ ਤੋਂ ਪਹਿਲਾਂ ਮੈਂ ਪਾਕਿਸਤਾਨ ਦੇ ਆਵਾਮ ਨੂੰ ਮੁਬਾਰਕ, ਪਾਕਿਸਤਾਨ ਦੀ ਸਰਕਾਰ ਨੂੰ ਮੁਬਾਰਕ ਤੇ ਸਭ ਤੋਂ ਵੱਡੀ ਪਾਕਿਸਤਾਨ ਦੀ ਫੌਜ ਨੂੰ ਮੁਬਾਰਕ ਦੇਣਾ ਕਿ ਉਹਨਾਂ ਨੇ ਭਾਰਤ ਦੇ ਨਰਿੰਦਰ ਮੋਦੀ ਦੀ ਹਕੂਮਤ ਦੇ ਜਿਹੜੇ ਆ ਗੋਡੇ ਜਿਹੜੇ ਆ ਉਹ ਲਵਾ ਦਿੱਤੇ ਆ। Having said that, and uh, please excuse me for saying it on the national T V, uh, you can trust a snake, but you cannot trust an Indian or a Hindustani. ਸੱਪ ਤੇ ਤੁਸੀਂ ਵਿਸ਼ਵਾਸ ਕਰ ਸਕਦੇ ਹੋ ਕਿ ਉਹ ਤੁਹਾਨੂੰ ਡੰਗ ਨਹੀਂ ਮਾਰੇਗਾ, ਪਰ ਹਿੰਦੁਸਤਾਨੀ and Bharati is going to stab you back, whether this is a this ceasefire or whether you are going into the future.
ਤੇ ਫਿਰ ਇਹਦਾ ਕੀ ਕਰਨਾ ਚਾਹੀਦਾ ਹੈ ਗੁਰਪਤਵੰਤ ਸਿੰਘ ਸਾਹਿਬ? ਕਿਉਂਕਿ obviously now we've uh, gone through the ceasefire, the people in Pakistan are very happy. Of course, I'm sure the people in India would be happy as well. ਜਾਨਾਂ ਬਚ ਗਈਆਂ ਨੇ, ਅਨਨੈਸੈਸਰੀਲੀ ਮਾਸੂਮ ਜਾਨਾਂ ਨਹੀਂ ਜਾਣਗੀਆਂ ਸੀਜ਼ਫਾਇਰ ਦੀ ਵਜ੍ਹਾ ਤੋਂ। ਮਿਹਨਤ ਕੀਤੀ ਹੈ, ਅਸੀਂ ਵੀ ਮਿਹਨਤ ਕੀਤੀ ਹੈ, ਉਹਨਾਂ ਨੇ ਯੂਐਸ ਦੇ ਪੈਰ ਸ਼ਹਿਰ ਵੀ ਪਕੜੇ ਨੇ, ਤੇ ਫਿਰ ਸੀਜ਼ਫਾਇਰ ਹੋ ਗਈ ਹੈ। ਇਹਦਾ ਮਤਲਬ ਇਹ ਕਿ ਇੰਡਸ ਵਾਟਰ ਟ੍ਰੀਟੀ ਬਹਾਲ ਹੋ ਜਾਵੇਗੀ ਤੁਹਾਡੀ ਨਜ਼ਰ 'ਚ, ਕਿ ਸਿੱਖਾਂ ਨੂੰ ਜਿਹੜਾ ਉਹਨਾਂ ਦੇ ਰਾਈਟਸ ਨੇ ਉਹ ਮਿਲ ਜਾਣਗੇ, ਭਾਰਤ ਇਨਸਾਨ ਦਾ ਬੱਚਾ ਬਣ ਜਾਵੇਗਾ, ਇਨ ਅਦਰ ਵਰਡਸ?
ਕੁਛ ਕੁਛ ਨਹੀਂ ਹੋਣਾ ਭੈਣ, ਕੁਛ ਨਹੀਂ ਹੋਣਾ। ਮੈਂ ਹਮੇਸ਼ਾ ਦੱਸ ਚੁੱਕਾ ਕਿ ਪਾਕਿਸਤਾਨ ਹੱਲ ਖਾਲਿਸਤਾਨ। ਪਾਕਿਸਤਾਨ ਦਾ ਆਵਾਮ ਹੋ ਸਕਦਾ ਹੈ ਖੁਸ਼ ਹੋਵੇ ਕਿ ਜਿਹੜੀ ਹੈ ਵੀ ਉਹ ਜੰਗ ਨਾ ਲੱਗੇ, ਪਰ ਭਾਰਤੀਆਂ ਦੇ ਅਕਾਊਂਟ ਜਾ ਕੇ ਚੈੱਕ ਕਰੋ, ਹਿੰਦੁਸਤਾਨੀਆਂ ਦੇ ਅਕਾਊਂਟ ਚੈੱਕ ਜਾ ਕੇ ਕਰੋ, ਜਦੋਂ ਦੀ ਸੀਜ਼ਫਾਇਰ ਦੀ ਗੱਲ ਆਈ ਹੈ, ਉਹਨਾਂ ਨੇ ਮੋਦੀ ਜਿਹੜਾ ਹੈ ਉਹ ਜ਼ਮੀਨ ਤੇ ਰੋਲਿਆ ਹੋਇਆ ਔਰ ਕਹਿ ਰਿਹਾ ਕਿ ਪਾਕਿਸਤਾਨ ਦੀ ਹੋਂਦ ਨੂੰ ਖਤਮ ਕਰੋ, ਇਹ ਸੀਜ਼ਫਾਇਰ ਨਹੀਂ ਹੋਣੀ ਚਾਹੀਦੀ, ਪਾਕਿਸਤਾਨ ਬਚਣਾ ਨਹੀਂ ਚਾਹੀਦਾ।
ਜਿਹੜੀ ਗੱਲ ਆਪਾਂ ਕਰਦੇ ਹਾਂ ਕਿ ਸੀਜ਼ ਫਾਇਰ ਜੇ ਰਹਿੰਦੀ ਹੈ ਜਾਂ ਨਹੀਂ ਰਹਿੰਦੀ, ਕਿ ਸਿੱਖ ਨੂੰ ਉਹਦਾ ਹੱਕ ਮਿਲ ਸਕਦਾ? ਸਾਡੀ ਭੈਣ, ਹੱਕਾਂ ਦੀ ਲੜਾਈ ਨਹੀਂ ਹੈ।
ਹੂੰ
ਸਾਡੀ ਜੰਗ ਜਿਹੜੀ ਹੈ ਉਹ ਜਾਰੀ ਰਹੇਗੀ। ਸਾਡੀ ਜੰਗ ਪੰਜਾਬ ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਵਾਉਣ ਦੀ ਹੈ ਔਰ ਉਸ ਦਾ ਨਤੀਜਾ ਇਹਨਾਂ ਨੇ ਇਹ ਕੀਤਾ ਕਿ ਭਾਰਤੀ ਹਕੂਮਤ ਨੇ ਸਾਡੇ ਜਨਮ ਸਥਾਨ ਗੁਰੂ ਨਾਨਕ ਸਾਹਿਬ ਦੇ ਉੱਤੇ, ਜਨਮ ਸਥਾਨ ਦੇ ਉੱਤੇ ਨਨਕਾਣਾ ਸਾਹਿਬ ਤੇ ਇਹਨਾਂ ਨੇ ਡਰੋਨ ਦੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹੂੰ ਹੂੰ
ਭਾਰਤੀ ਫੌਜਾਂ ਦਾ ਜਿਹੜਾ ਡਰੋਨ ਛੱਡਿਆ ਸੀ, ਪਾਕਿਸਤਾਨ ਦੀ ਫੌਜ ਨੇ ਤਬਾਹ ਕੀਤਾ ਹੈ।
ਹੂੰ
ਹਿੰਦੁਸਤਾਨ ਨੇ ਤੀਹ ਮਿਲੀਅਨ ਸਿੱਖ ਦੇ ਖਿਲਾਫ ਜੰਗ ਦਾ ਐਲਾਨ ਕੀਤਾ ਹੈ ਔਰ ਅਸੀਂ ਇਹ ਜੰਗ ਜਿੰਨੀ ਦੇਰ ਤੱਕ ਪੰਜਾਬ ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਨਹੀਂ ਕਰਵਾਉਂਦੇ, ਓਨੀ ਦੇਰ ਤੱਕ ਜੰਗ ਜਾਰੀ ਰਹੇਗੀ। ਪਾਕਿਸਤਾਨ ਸੀਜ਼ ਫਾਇਰ ਕਰ ਸਕਦਾ ਹੈ, ਇੰਡੀਆ ਸੀਜ਼ ਫਾਇਰ ਕਰ ਸਕਦਾ ਹੈ, ਸਿੱਖ ਦੀ ਜਿਹੜੀ ਹੈ ਕੋਈ ਸੀਜ਼ ਫਾਇਰ ਨਹੀਂ। Sikh is in a war, Sikh is in a battlefield and the end is the disintegration of Union of India. ਇਸ ਹਿੰਦੁਸਤਾਨ ਦਾ ਨਕਸ਼ਾ ਜਿੰਨੀ ਦੇਰ ਤੱਕ ਅਸੀਂ ਦੁਨੀਆ ਤੋਂ ਮਿਟਾਵਾਂਗੇ ਨਹੀਂ, ਅਸੀਂ ਓਨੀ ਦੇਰ ਤੱਕ ਆਪਣੀਆਂ ਜਾਨਾਂ, ਸ਼ਹਾਦਤਾਂ ਔਰ ਪੰਜਾਬ ਜਿਹੜਾ ਉਨੀ ਦੇਰ ਤੱਕ ਦਿੰਦਾ ਰਹੇਗਾ।
ਤੇ ਤੁਹਾਡਾ ਨੈਕਸਟ ਸਟੈਪ ਕੀ ਹੋਵੇਗਾ ਫਿਰ? ਹਜੇ ਤੇ ਪਾਕਿਸਤਾਨ ਇੰਡੀਆ ਚ ਸੀਜ਼ ਫਾਇਰ ਹੈਗਾ ਹੈ, ਤੁਹਾਡਾ ਨੈਕਸਟ ਸਟੈਪ ਕੀ ਹੋਵੇਗਾ? And there's no doubt about that that Pakistan does stand with Sikhs.
ਦੇਖੋ, ਮੈਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਉਹਨਾਂ ਅਸੀਂ ਦੇਖੋ ਪਾਕਿਸਤਾਨ ਦੀ ਸਰਕਾਰ ਤੇ ਫੌਜ ਤੋਂ ਉਮੀਦ ਕਰਦੇ ਹਾਂ ਕਿ ਜਿੱਦਾਂ ਸਿਰਫ ਇੱਕ ਝੰਡਾ ਪਾਕਿਸਤਾਨ ਦੇ ਨਾਲ ਖਲੋਤਾ ਹੈ, ਉਹ ਸਿੱਖ ਦਾ, ਉਹ ਹੈ ਖਾਲਿਸਤਾਨ ਦਾ। ਉਹ ਵੀ ਖਾਲਿਸਤਾਨ ਉਹ ਪੱਖੀ ਸਿੱਖ ਜਿਹੜੇ ਕਿ ਵੋਟਾਂ 'ਚ ਵਿਸ਼ਵਾਸ ਰੱਖਦੇ ਸੀ, ਅੱਜ ਅਸੀਂ ਹਥਿਆਰ ਫੜਨ ਨੂੰ ਤੁਹਾਡੇ ਲਈ ਤਿਆਰ ਹੋ ਗਏ ਕਿ ਭਾਈ ਜੇ ਤੁਹਾਡੇ ਤੇ ਕਿ ਉਹ ਹਮਲਾ ਕਰੂਗਾ, ਪੰਜਾਬ 'ਚੋਂ ਆਊਗਾ, ਸਾਡੀ ਛਾਤੀ 'ਚ ਪਹਿਲਾਂ ਗੋਲੀ ਵੱਜੇਗੀ, ਫਿਰ ਪਾਕਿਸਤਾਨ ਵੱਲ ਜਾਏਗਾ।
Hmm
ਅੱਜ ਅਸੀਂ ਐਲਾਨ ਕਰਦੇ ਹਾਂ ਇੱਥੇ ਕਿ we are going to kill India economically. We are going to target, they have targeted Darbar Sahib, they have targeted Nankana Sahib. We are going to target Mumbai Stock Exchange and the most potent weapon of the century with pen. We are going to destroy India economically.
That's very interesting. Gurpatwant Singh uh, Pannu Sahab, uh, शुक्रिया बहुत बहुत आपने ज्वाइन किया। Was having you in the program.
Okay ਜੀ, ਇਹ ਰਿਪੋਰਟ ਤੁਸੀਂ ਵੇਖੀ ਏ, ਇੰਡੀਆ ਦੀ ਜਾਨਿਬ ਤੋਂ ਸੀਜ਼ ਫਾਇਰ ਦੀ ਗੱਲ ਤੇ ਕੀਤੀ ਗਈ ਹੈ, ਲੇਕਿਨ ਇੱਥੇ ਕਿਹਾ ਜਾਂਦਾ ਪਿਆ ਕਿ ਇੰਡੀਆ ਦੀ ਗੱਲ ਤੇ ਬਿਲਕੁਲ ਵੀ ਯਕੀਨ ਨਾ ਕਰੋ, ਭਾਰਤ ਦੀ ਗੱਲ ਤੇ ਬਿਲਕੁਲ ਯਕੀਨ ਨਾ ਕਰੋ, ਕਿਉਂਕਿ ਉਹ ਜੋ ਕਹਿੰਦੇ ਨੇ ਫਿਰ ਉਹਨਾਂ ਨੇ ਅੱਗੇ ਕੀ ਕਰਨਾ ਕਿਸੇ ਨੂੰ ਕੁਝ ਨਹੀਂ ਪਤਾ ਹੁੰਦਾ। ਕਿ ਕੋਈ ਇਹਦੀ ਇਹਨਾਂ ਦੀ ਗੱਲ ਤੇ ਜਿਹੜਾ ਯਕੀਨ ਬਿਲਕੁਲ ਨਾ ਕਰੇ। ਤੇ ਇਹ ਚੀਜ਼ ਨਾਲ ਮੈਂ ਵੀ ਐਗਰੀ ਕਰਾਂਗੀ ਕਿ ਬਹੁਤ ਵਾਰੀ ਇੰਝ ਹੋਇਆ ਕਿ ਸੀਜ਼ ਫਾਇਰ ਦਾ ਐਲਾਨ ਤਾਂ ਕੀਤਾ ਜਾਂਦਾ, ਲੇਕਿਨ ਫਿਰ ਬੈਕ ਅਟੈਕ ਜਿਹੜਾ ਪਾਕਿਸਤਾਨ 'ਤੇ ਕੀਤਾ ਜਾਂਦਾ। ਲੇਕਿਨ ਇੱਥੇ ਜਿਹੜਾ ਜਿਸ ਤਰ੍ਹਾਂ ਮੂੰਹ ਤੋੜ ਜਵਾਬ ਦਿੱਤਾ ਗਿਆ ਪਾਕਿਸਤਾਨ ਦੀ ਜਾਨਿਬ ਤੋਂ, ਇੱਥੇ ਸ਼ਾਇਦ ਹੀ ਇੰਡੀਆ ਇਹ ਕੰਮ ਕਰਨ ਦੀ ਗਲਤੀ ਕਰੇ। ਬਟ ਇੱਥੇ ਸਿੱਖਾਂ ਦੀ ਵੀ ਇੱਕ ਆਪਣੀ ਲਾਈਕ ਇੱਕ ਖਾਹਿਸ਼ ਹੈ, ਸਿੱਖ ਵੀ ਆਪਣੇ ਹਕੂਕ ਹਾਸਿਲ ਕਰਨਾ ਚਾਹੁੰਦੇ ਨੇ, ਸਿੱਖ ਵੀ ਚਾਹੁੰਦੇ ਨੇ ਕਿ ਉਹਨਾਂ ਦੇ ਨਾਲ ਕੋਈ ਖਲੋਏ, ਉਹਨਾਂ ਨੂੰ ਸਪੋਰਟ ਕਰੇ। ਜ਼ਾਹਿਰ ਜਿਹੀ ਗੱਲ ਹੈ, ਪਾਕਿਸਤਾਨ ਦੀ ਸਪੋਰਟ ਸਿੱਖਾਂ ਦੇ ਨਾਲ ਮੌਜੂਦ ਹੈ, ਲੇਕਿਨ ਪਾਕਿਸਤਾਨ ਸਟਿਲ ਬਹੁਤ ਵੱਡੇ ਵੱਡੇ ਕਦਮ ਨਹੀਂ ਚੁੱਕ ਸਕਦਾ ਤੇ ਇਹੋ ਜਿਹੇ ਵੱਡੇ ਕਦਮ ਚੁੱਕਣ ਵਾਸਤੇ ਇੱਕ ਪ੍ਰੋਪਰ ਸਟ੍ਰੈਟਜੀ ਦੀ ਜ਼ਰੂਰਤ ਹੁੰਦੀ ਹੈ ਕਿ ਫੇਰ ਹੀ ਇਹੋ ਜਿਹੀ ਇੱਕ ਚੀਜ਼ ਕੀਤੀ ਜਾ ਸਕਦੀ ਹੈ। ਤੇ ਇਹ ਬਹੁਤ ਵੱਡੀ ਚੀਜ਼ ਹੈ ਕਿ ਜਿਹਨੂੰ ਲੈ ਕੇ ਪਲੈਨਿੰਗ ਕਰੇ, ਠੀਕ ਹੈ, ਕੋਈ ਵੀ ਕੰਟਰੀ ਜਾਂ ਕੋਈ ਵੀ, ਠੀਕ ਹੈ, ਫੌਜ। ਤੇ ਇੱਥੇ ਜੀ ਇਹਨਾਂ ਨੇ ਜੋ ਵੀ ਗੱਲਾਂ ਕੀਤੀਆਂ, ਤੁਸੀਂ ਉਹਦੇ ਬਾਰੇ ਵਿੱਚ ਕੀ ਕਹੋਗੇ, ਤੁਹਾਡਾ ਕੀ ਕਹਿਣਾ ਹੈ? ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ। ਤੁਹਾਡਾ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ।